ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਸਟੂਡੈਂਟ ਦੇ ਲਈ ਆਸਟ੍ਰੇਲੀਆ ਦੇ ਵਿੱਚ ਸਟੱਡੀ ਤੋਂ ਬਾਅਦ PR ਦਾ ਸਫ਼ਰ ਸੌਖਾ ਹੁੰਦਾ ਹੈ ਜਾਂ ਔਖਾ। ਮੌਜੂਦ ਨੇ ਵੀ ਮਿਸਟਰ Vinay Hari ਜੀ, ਗੱਲ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਇਹ ਸੱਚ ਹੈ ਕਿ ਇੱਕ ਸਟੂਡੈਂਟ ਲਈ ਸਟੱਡੀ ਤੋਂ ਬਾਅਦ ਜਿਹੜਾ PR ਦਾ ਸਫ਼ਰ ਹੈ ਉਹ ਬੇਹੱਦ ਡਿਫੀਕਲਟ ਹੁੰਦਾ?
ਜੀ, ਡਿਫੀਕਲਟ ਹੈ ਬਟ ਮੁਸ਼ਕਲ ਨਹੀਂ ਹੈਗੀ। ਲੋਕਾਂ ਨੂੰ ਇਹ ਜਾਣਨਾ ਪਏਗਾ ਅਸੀਂ ਕਰਨਾ ਕੀ ਹੈ।
ਜੀ।
ਚੰਗੀ ਪੜ੍ਹਾਈ, ਚੰਗੀ ਯੂਨੀਵਰਸਿਟੀ, ਜਿਹੜੀ ਇੰਡੀਆ ਤੋਂ ਲੈ ਕੇ ਗਏ ਹੋ ਉਹਦੇ 'ਚ ਹੀ ਪੜ੍ਹੋਗੇ ਤਾਂ PR ਹੋ ਜੇ।
ਠੀਕ ਹੈ ਸਰ।
ਜੇ ਤੁਸੀਂ ਇੱਥੋਂ ਕਾਲਜ ਲੈ ਲਿਆ, ਉੱਥੇ ਜਾ ਕੇ ਛੱਡਤਾ, ਫਿਰ PR।
ਜੀ। ਠੀਕ ਹੈ ਸਰ।
PR ਲੈਣ ਲਈ ਜਿਹੜੀ ਪੜ੍ਹਾਈ ਲੈ ਗਏ ਉਹ ਖਤਮ ਕਰਨੀ ਪੈਣੀ ਤੁਹਾਨੂੰ।
ਠੀਕ ਹੈ ਸਰ। ਸਰ, ਪਹਿਲਾਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਕੀ ਕੀ ਕਦਮ ਚੁੱਕਣੇ ਚਾਹੀਦੇ ਆ?
ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ IELTS ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਚੰਗੇ ਨੰਬਰ ਹੋਣੇ ਚਾਹੀਦੇ, ਤੁਸੀਂ ਚੰਗੀ ਯੂਨੀਵਰਸਿਟੀ ਲਈ ਹੋਵੇ, ਤੁਹਾਡਾ ਕੋਰਸ ਇੱਦਾਂ ਦਾ ਹੋਵੇ ਜਿਹੜਾ ਭਾਰਤ ਦੇ ਵਿੱਚ ਨਾ ਹੋਵੇ, ਤੁਹਾਡੇ ਕੋਲ ਰੀਜ਼ਨ ਹੋਵੇ ਤੁਸੀਂ ਇਹ ਕੋਰਸ ਉੱਥੇ ਪੜ੍ਹਨ ਕਿਉਂ ਚੱਲੇ ਹੋ, ਤੁਹਾਡੇ ਮਾਂ ਪਿਓ ਦੀ ਆਮਦਨ ਦੇ ਪ੍ਰੂਫ ਹੋਣ, ਤੁਹਾਡੇ ਕੋਲ ਬੈਂਕ 'ਚ ਪੈਸੇ ਪਏ ਹੋਣ, ਤੁਹਾਡਾ ਕੋਈ ਸਕਾ ਭੈਣ ਭਰਾ ਉੱਥੇ ਰਹਿੰਦਾ ਨਾ ਹੋਵੇ, ਤੁਸੀਂ ਨਕਲੀ ਫੰਡ ਨਹੀਂ ਸ਼ੋਅ ਕਰਨੇ।
ਜੀ। ਠੀਕ ਹੈ ਸਰ। ਜੀ। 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 ਠੀਕ ਹੈ ਸਰ। ਜੀ।
ਤੁਹਾਨੂੰ 3 ਸਾਲ ਦੀ ਪੜ੍ਹਾਈ ਹੈ, 3 ਸਾਲਾਂ ਦੇ ਫੰਡ ਸ਼ੋਅ ਕਰਨੇ ਪੈਣਗੇ, ਦੱਸਣੇ ਪੈਣਗੇ ਅਗਲੇ ਸਾਲ ਦੇ ਪੈਸੇ ਕਿੱਥੋਂ ਆਉਣਗੇ।
ਠੀਕ ਹੈ ਸਰ। ਜੀ। ਜੀ। ਸਰ, ਕੀ ਸਾਨੂੰ ਏਜੰਟ ਦਾ ਕਹਿਣਾ ਮੰਨਣਾ ਚਾਹੀਦਾ? ਜਿਵੇਂ ਸਾਨੂੰ ਏਜੰਟ ਕਹਿ ਦਿੰਦੇ ਆ ਕਿ ਤੁਸੀਂ ਇਹ ਵਾਲਾ ਕੋਰਸ ਨਾ ਲਵੋ, ਹੈ ਨਾ?
ਕਦੀ ਵੀ ਏਜੰਟ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਜੀ।
ਏਜੰਟ ਦੀ ਗੱਲ ਸੁਣ ਲਓ, ਮਰਜ਼ੀ ਤੁਸੀਂ ਆਪਣੀ ਕਰਨੀ ਹੈ।
ਠੀਕ ਹੈ ਸਰ। ਜੀ।
ਜਦੋਂ ਤੱਕ ਤੁਸੀਂ ਏਜੰਟ ਦੇ ਚੱਕਰ 'ਚ ਪਏ ਰਹੋਗੇ, ਨਾ ਤਾਂ ਵੀਜ਼ਾ ਮਿਲਣਾ, ਨਾ ਤੁਸੀਂ PR ਲੈ ਪਾਓਗੇ।
ਜੀ। ਜੀ।
ਹੋ ਸਕਦਾ ਤੁਹਾਨੂੰ ਏਜੰਟ ਵੀਜ਼ਾ ਦਵਾ ਦੇਵੇ, ਕੱਲ੍ਹ ਨੂੰ ਉੱਥੇ ਜਾ ਕੇ PR ਹੀ ਨਹੀਂ ਹੋਣੀ।
ਜੀ। ਜੀ।
ਏਜੰਟ ਨੇ ਤੁਹਾਨੂੰ ਉਸ ਕੋਰਸ ਦੇ ਵਿੱਚ ਭੇਜਣਾ ਜਿਹਦੇ 'ਚ ਉਹਨੂੰ ਪੈਸੇ ਮਿਲਣੇ ਆ।
ਠੀਕ ਹੈ ਸਰ।
ਜੇ ਤੁਹਾਡੇ ਕੋਲ ਬਾਇਓਲੋਜੀ ਦਾ ਸਬਜੈਕਟ ਹੈ ਨਾ ਜੀ, ਤੁਸੀਂ ਨਰਸ ਦਾ ਕੋਰਸ ਲੈਣਾ, ਹੋਰ ਕੋਈ ਕੋਰਸ ਲੈਣਾ ਹੀ ਨਹੀਂ।
ਜੀ। ਜੀ। ਠੀਕ ਹੈ ਜੀ।
ਆਸਟ੍ਰੇਲੀਆ 'ਚ ਇੱਕ ਨਰਸਿੰਗ ਇੱਦਾਂ ਦਾ ਕੋਰਸ ਹੈ ਜਿਹਦੇ ਵਿੱਚ ਤੁਸੀਂ PR ਲੈ ਜਾਂਦੇ ਜੀ।
ਠੀਕ ਹੈ ਸਰ।
ਲੋਕਾਂ ਨੂੰ ਸਾਈਕੋਲੋਜੀ ਪੜ੍ਹਨੀ ਚਾਹੀਦੀ ਹੈ, ਲੋਕਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਪੜ੍ਹਨੀ ਚਾਹੀਦੀ ਹੈ।
ਜੀ। ਜੀ।
ਇਹ ਪੜ੍ਹਾਈਆਂ ਇੱਦਾਂ ਦੀਆਂ, ਇਹਨਾਂ 'ਚ 5 ਦਿਨ ਪੜ੍ਹਾਈ ਹੁੰਦੀ ਹਫ਼ਤੇ 'ਚ।
ਠੀਕ ਹੈ ਜੀ।
ਸਾਡੇ ਨਿਆਣੇ ਚਾਹੁੰਦੇ ਆ ਬਸ 2 ਦਿਨ ਪੜ੍ਹਨਾ ਪਵੇ, ਜਿਹਦੇ ਕਰਕੇ ਬੇੜਾ ਗਰਕ ਹੋ ਜਾਂਦਾ।
ਹਾਂਜੀ। ਸਰ, ਜਿਨ੍ਹਾਂ ਕੋਰਸ ਦੇ ਵਿੱਚ ਜਿਵੇਂ ਮੰਨ ਕੇ ਚੱਲੋ ਕਿ ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਦੀ ਡਿਮਾਂਡ ਨਹੀਂ ਹੈਗੀ ਕੋਰਸਿਸ ਦੀ, ਆਪਾਂ ਉਹਨਾਂ ਨੂੰ ਲੈ ਕੇ ਵੀਜ਼ਾ ਅਪਲਾਈ ਕਰ ਦਿੰਦੇ ਹਾਂ, ਫਿਰ ਸਕਸੈਸ ਦੇ ਚਾਂਸ ਹੁੰਦੇ ਆ ਸਰ?
ਹਾਂਜੀ,
ਵੀਜ਼ਾ ਦਿੰਦਾ
ਬਹੁਤ ਘੱਟ ਚਾਂਸ ਹੁੰਦੇ ਆ। ਜੇ ਤੁਸੀਂ ਮੰਨ ਲਓ BA ਦਾ ਕੋਰਸ ਲੈ ਲਿਆ, ਬੈਚਲਰ ਆਫ ਆਰਟਸ, ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ, ਫਿਰ ਵੀਜ਼ਾ ਤਾਂ ਮਿਲ ਜੂਗਾ, ਬਟ ਮਿਲਣਾ ਯੂਨੀਵਰਸਿਟੀ 'ਚ ਹੈ।
ਜੀ। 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 ਜੀ।
ਜੇ ਤੁਸੀਂ ਬੈਚਲਰ ਆਫ ਆਰਟਸ ਯੂਨੀਵਰਸਿਟੀ 'ਚ ਪੜ੍ਹਨ ਚੱਲੇ ਹੋ, ਤੁਸੀਂ ਉਹ ਕੋਰਸ ਲਿਆ ਜਿਹਦੀ ਉੱਥੇ ਡਿਮਾਂਡ ਨਹੀਂ ਹੈ, ਤੁਹਾਡੇ 90% ਨੰਬਰ ਹੈਗੇ ਇੱਥੇ, ਫਿਰ ਤੁਸੀਂ ਬੈਚਲਰ ਆਫ ਆਰਟਸ ਪੜ੍ਹਨ ਚੱਲ ਜਾਓ।
ਜੀ। ਜੀ।
ਤੁਸੀਂ ਕਹਿੰਦੇ ਮੈਂ ਇੰਗਲਿਸ਼ ਪੜ੍ਹਨੀ ਹੈ ਜੀ, ਮੈਂ ਇੰਗਲਿਸ਼ ਲਿਟਰੇਚਰ ਪੜ੍ਹਨੀ ਹੈ ਆਸਟ੍ਰੇਲੀਆ ਜਾ ਕੇ, ਉਹਦੇ ਵਾਸਤੇ ਤੁਹਾਡੇ ਨੰਬਰ ਚੰਗੇ ਹੋਣੇ ਚਾਹੀਦੇ, ਤੁਹਾਡੇ ਮਾਂ ਪਿਓ ਕੋਲ ਇੰਨੇ ਕੁ ਪੈਸੇ ਹੋਣ ਕਿ ਤੁਹਾਨੂੰ ਪੈਸੇ ਭੇਜ ਸਕਣ ਰੋਟੀ ਪਾਣੀ ਦੇ।
ਜੀ। ਠੀਕ ਹੈ ਸਰ। ਸਰ, ਜਦੋਂ ਆਪਾਂ ਇੱਕ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਦੇ ਹਾਂ ਤਾਂ ਆਫਰ ਲੈਟਰ ਦੀ ਫੀਸ ਜਿਹੜੀ ਹੁੰਦੀ ਹੈ ਉਹ ਕਿੰਨੀ ਕੁ ਹੁੰਦੀ ਹੈ?
ਜੀ।
ਕਿਉਂਕਿ ਮੋਸਟਲੀ ਏਜੰਟ ਕੀ ਕਰਦੇ ਆ ਕਿ ਬੱਚਿਆਂ ਤੋਂ ਆਫਰ ਲੈਟਰ ਦੇ ਨਾਮ 'ਤੇ ਹੀ 20-50 ਹਜ਼ਾਰ ਰੁਪਏ ਲੈ ਲੈਂਦੇ।
ਦੇਖੋ, ਬਹੁਤ ਬਹੁਤ ਘੱਟ ਯੂਨੀਵਰਸਿਟੀਆਂ ਜਿਹੜੀਆਂ ਫੀਸ ਲੈਂਦੀਆਂ।
ਜੀ।
ਆਫਰ ਲੈਟਰ ਦੀ ਜਿਹੜੀ ਕੋਈ ਫੀਸ ਹੈ, ਕੋਈ $100, ਬੜੀ ਹੱਦ 150, $200, $200 ਤੋਂ ਵੱਧ ਕੋਈ ਨਹੀਂ ਲੈਂਦਾ।
ਜੀ ਜੀ।
ਜ਼ਿਆਦਾਤਰ ਕਾਲਜਾਂ ਵਾਲੇ ਫ੍ਰੀ ਦਿੰਦੇ ਆ, ਯੂਨੀਵਰਸਿਟੀਆਂ ਵਾਲੇ 100, $200 ਲੈਂਦੇ ਆ।
ਜੀ। ਜੀ। ਜਦੋਂ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਸਰ, ਤਾਂ COE ਦੀ ਚਰਚਾ ਜ਼ਰੂਰ ਹੁੰਦੀ ਹੈ।
ਜੀ ਜੀ।
ਕੀ ਹੈ ਸਰ COE? ਕੀ ਰੋਲ ਹੈ COE ਦਾ?
ਇਹ ਇੱਕ ਡਿਜੀਟਲ ਡਾਕੂਮੈਂਟ ਹੈ ਜਿਹੜਾ ਇੱਕ ਸਰਕਾਰ ਇਸ਼ੂ ਕਰਦੀ ਹੈ।
ਜੀ।
ਇਹ ਸਰਕਾਰੀ ਡਾਕੂਮੈਂਟ ਹੈ।
ਜੀ।
ਇਹ ਕਾਲਜ ਨੇ ਇਸ਼ੂ ਕਰਾਉਣਾ।
ਠੀਕ ਹੈ ਸਰ।
ਕਾਲਜ ਨੂੰ ਸਰਕਾਰ ਵੱਲੋਂ ਇੱਕ ਪੋਰਟਲ ਮਿਲਿਆ ਜਿਹਨੂੰ ਪ੍ਰਿਜ਼ਮ ਕਹਿੰਦੇ ਆ।
ਜੀ। ਠੀਕ ਹੈ ਸਰ।
ਉਸ ਪ੍ਰਿਜ਼ਮ ਦੇ ਵਿੱਚ ਉਹਨਾਂ ਨੇ ਸਟੂਡੈਂਟ ਦੀ ਡਿਟੇਲ ਪਾਣੀ ਹੈ, ਉਹਦੇ ਵਿੱਚੋਂ ਇੱਕ ਡਿਜੀਟਲ ਡਾਕੂਮੈਂਟ ਕੱਢਣਾ।
ਜੀ। ਜੀ।
ਇਹ ਇੱਕ ਸਪਾਂਸਰਡ ਸਟੂਡੈਂਟ ਹੁੰਦਾ ਜਿਹੜਾ ਵੀ ਬੰਦਾ ਪੜ੍ਹਨ ਜਾਂਦਾ ਨਾ, ਜੋ ਤੁਸੀਂ ਪੜ੍ਹਨ ਚੱਲੇ ਹੋ, ਤੁਹਾਨੂੰ ਇੱਕ ਯੂਨੀਵਰਸਿਟੀ ਨੇ ਸਪਾਂਸਰਸ਼ਿਪ ਦਿੱਤੀ ਹੈ, ਉਹ ਸਪਾਂਸਰਸ਼ਿਪ ਦੇ ਕਾਗਜ਼ ਨੂੰ COE ਕਿਹਾ ਜਾਂਦਾ।
ਜੀ। ਜੀ। ਠੀਕ ਹੈ ਸਰ।
ਉਹਦਾ ਇੱਕ ਨੰਬਰ ਹੁੰਦਾ, ਜਦੋਂ ਵੀਜ਼ਾ ਲੌਜ ਕਰਨਾ ਤੁਸੀਂ COE ਵੀ ਨਹੀਂ ਦੇਣੀ, ਤੁਸੀਂ ਸਿਰਫ ਨੰਬਰ ਪਾ ਦੇਣਾ, ਨੰਬਰ ਦੇ ਨਾਲ ਹੀ ਉਸੇ ਸਿਸਟਮ ਨੇ ਚੁੱਕ ਲੈਣਾ।
ਠੀਕ ਹੈ ਸਰ। ਠੀਕ ਹੈ ਸਰ।
ਬੇਸਿਕਲੀ ਜਿੱਥੇ ਤੁਸੀਂ ਵੀਜ਼ਾ ਲੌਜ ਕਰਦੇ ਹੋ, ਜਦੋਂ ਐਮਬੈਸੀ ਦੀ ਸਾਈਟ ਤੇ ਜਾ ਕੇ ਵੀਜ਼ਾ ਲੌਜ ਕਰਦੇ ਹੋ, ਜਿਹੜੀ ਸਾਈਟ ਤੋਂ ਵੀਜ਼ਾ ਲੌਜ ਕਰਦੇ ਹੋ ਉਸੇ ਸਾਈਟ ਦੇ ਵਿੱਚੋਂ COE ਨਿਕਲੀ ਹੁੰਦੀ ਹੈ।
ਜੀ। ਠੀਕ ਹੈ ਜੀ।
ਤੇ ਇੱਕ ਤਰ੍ਹਾਂ ਦਾ ਸਰਕਾਰੀ ਡਾਕੂਮੈਂਟ ਹੈ, ਵੀਜ਼ੇ ਵਾਸਤੇ ਚਾਹੀਦਾ ਹੁੰਦਾ। ਜਦੋਂ ਤੱਕ ਕਿਸੇ ਕੋਲ COE ਨਹੀਂ ਹੈਗੀ, ਵੀਜ਼ਾ ਨਹੀਂ ਅਪਲਾਈ ਹੁੰਦਾ।
ਠੀਕ ਹੈ ਸਰ। COE ਲੈਣ ਤੋਂ ਪਹਿਲਾਂ ਕਰਨਾ ਕੀ ਕੀ ਚਾਹੀਦਾ ਸਰ?
COE university ਨੇ, ਕਾਲਜ ਨੇ ਦੇਣੀ ਹੈ।
ਜੀ।
COE ਦਾ ਮਤਲਬ ਵੀਜ਼ਾ ਹੀ ਹੁੰਦਾ ਇੱਕ ਤਰ੍ਹਾਂ ਦਾ।
ਠੀਕ ਹੈ ਸਰ।
ਬਹੁਤ ਘੱਟ ਇੱਦਾਂ ਦੀਆਂ ਯੂਨੀਵਰਸਿਟੀਆਂ, ਕਾਲਜ ਨੇ ਜਿਹੜੇ COE ਤੋਂ ਬਾਅਦ ਰਿਫਿਊਜ਼ਲ ਹੁੰਦੀ ਹੈ ਵੀਜ਼ੇ ਦੀ।
ਜੀ।
ਇੱਕ ਚੰਗੇ ਕਾਲਜ ਯੂਨੀਵਰਸਿਟੀ ਕੋਲ COE ਲੈਣ ਵਾਸਤੇ ਤੁਹਾਨੂੰ GTE ਦਾ ਟੈਸਟ ਹੁੰਦਾ ਤੁਹਾਡਾ, GS test ਕਹਿੰਦੇ ਆ।
ਠੀਕ ਹੈ ਜੀ। ਜੀ।
ਉਸ ਟੈਸਟ ਦੇ ਵਿੱਚ ਇੰਗਲਿਸ਼ ਵੀ ਦੇਖਣੀ ਹੈ, ਮਾਂ ਪਿਓ ਦੀ ਇਨਕਮ ਵੀ ਦੇਖਣੀ ਹੈ।
ਜੀ।
ਜਿਨ੍ਹਾਂ ਦੇ ਕੋਲ ਖੇਤੀਬਾੜੀ ਵਾਲੇ ਕੰਮ ਨੇ ਜਾਂ ਮੱਧਮ ਵਰਗੀ ਪਰਿਵਾਰ ਤੋਂ, ਉਹਨਾਂ ਦੀ GTE clear ਨਹੀਂ ਹੁੰਦੀ, ਉਹਨਾਂ ਨੂੰ ਕੋਈ ਯੂਨੀਵਰਸਿਟੀ ਦਾਖਲਾ ਨਹੀਂ ਦਿੰਦੀ।
ਜੀ। ਠੀਕ ਹੈ ਸਰ।
ਟਾਈਮ ਟੂ ਟਾਈਮ ਕਾਨੂੰਨ ਚੇਂਜ ਹੁੰਦੇ ਰਹਿੰਦੇ ਆ। ਕਿਤੇ ਪੰਜਾਬ ਬੋਰਡ ਨੂੰ ਬੰਦ ਕਰ ਦਿੱਤਾ ਜਾਂਦਾ, ਪੰਜਾਬੀਆਂ ਨੂੰ ਬੈਨ ਕਰ ਦਿੱਤਾ ਜਾਂਦਾ ਜਦੋਂ ਲੋਕ ਨਕਲੀ ਕਾਗਜ਼ ਲਾਉਂਦੇ ਆ।
ਠੀਕ ਹੈ ਸਰ।
ਸੋ ਜਦੋਂ ਤੱਕ ਤੁਸੀਂ ਚੰਗੇ ਡਾਕੂਮੈਂਟ ਨਹੀਂ ਦਿੰਦੇ, ਅਸਲੀ ਨਹੀਂ ਦਿੰਦੇ, ਉਦੋਂ ਤੱਕ ਤੁਹਾਡੀ COE ਨਹੀਂ ਮਿਲਦੀ।
ਠੀਕ ਹੈ ਸਰ। ਕਿੰਨਾ ਫੰਡ ਸ਼ੋ ਕਰਨਾ ਪੈਂਦਾ ਸਰ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਲਈ?
ਇੱਕ ਸਾਲ ਦੀ ਜਿਹੜੀ ਪੜ੍ਹਾਈ ਦੀ ਫੀਸ ਹੈ, ਉਹਦੇ ਨਾਲ $29,000 ਤੁਹਾਡੇ ਕੋਲ ਲਿਵਿੰਗ ਐਕਸਪੈਂਸ ਸ਼ੋਅ ਕਰਨੇ ਪੈਂਦੇ ਆ।
ਜੀ। ਜੀ।
ਕੁੱਲ ਮਿਲਾ ਕੇ 30 ਤੋਂ 35 ਲੱਖ ਰੁਪਈਆ ਤੁਹਾਨੂੰ ਇੱਕ ਸਾਲ ਲਈ ਦਿਖਾਉਣਾ ਪਏਗਾ।
ਜੀ।
3 ਸਾਲ ਲਈ ਤੁਸੀਂ ਪੜ੍ਹਨ ਚੱਲੇ ਹੋ, ਕੀ ਤੁਹਾਡੇ ਕੋਲ ਕਰੋੜ ਰੁਪਈਏ ਦਾ ਅਰੇਂਜਮੈਂਟ ਹੈਗਾ?
ਠੀਕ ਹੈ ਸਰ।
30-35 ਲੱਖ ਰੁਪਏ ਤੁਸੀਂ ਨਗਦ ਦਿਖਾ ਸਕਦੇ ਜੋ, ਬਾਕੀ ਪ੍ਰਾਪਰਟੀ ਦਿਖਾ ਸਕਦੇ ਹੋ, ਐਜੂਕੇਸ਼ਨ ਲੋਨ ਦਿਖਾ ਸਕਦੇ ਹੋ। ਤੁਸੀਂ ਕੋਲ ਸਾਡੇ ਕੋਲ ਹੈਗਾ ਹੀ ਬਸ 2 ਕਿੱਲੇ ਪੈਲੀ, ਹੋਰ ਕੁਛ ਵੀ ਨਹੀਂ ਹੈਗਾ, ਫਿਰ ਇਹ ਵੀਜ਼ਾ ਨਹੀਂ ਲੱਗਣਾ।
ਸਰ, ਇੱਕ ਸਾਲ ਦੀ ਫੀਸ ਦੇਣੀ ਜ਼ਰੂਰੀ ਹੁੰਦੀ ਆ?
ਨਹੀਂ, ਤੁਸੀਂ 6 ਮਹੀਨੇ ਦੀ ਫੀਸ ਤਾਰ ਕੇ ਵੀ ਜਾ ਸਕਦੇ ਹੋ।
ਠੀਕ ਹੈ ਜੀ। ਮਿਊਚੁਅਲ ਫੰਡ ਚੱਲ ਜਾਂਦੇ ਆ ਸਰ?
ਮਿਊਚੁਅਲ ਫੰਡ ਚੱਲ ਜਾਂਦੇ, ਬਟ 50% ਦੇ ਕਰੀਬ ਤੁਹਾਡੇ ਕੋਲ ਲਿਕੁਇਡ ਹੋਣਾ ਚਾਹੀਦਾ।
ਠੀਕ ਹੈ ਸਰ।
ਜੇ 15 ਲੱਖ ਰੁਪਏ ਤੁਹਾਡੇ ਕੋਲ ਬੈਂਕ 'ਚ ਨਹੀਂ ਹੈਗਾ, ਫਿਰ ਇਹ ਵੀਜ਼ਾ ਨਹੀਂ ਲੱਗਣਾ।
ਜੀ। ਸਰ, ਲੋਕਾਂ ਦਾ ਇਹ ਡਾਊਟ ਰਹਿੰਦਾ, ਜਿਵੇਂ ITR ਕਹਿੰਦੇ ਨੇ ਵੀ ਜੇ ਘੱਟ ਹੋਵੇ ਤਾਂ ਵੀਜ਼ਾ ਰਿਜੈਕਟ ਹੋ ਜਾਂਦਾ, ਕੀ ਇਹ ਸੱਚ ਹੈ
15 ਕੁ ਲੱਖ ਰੁਪਏ ਦੀ ਆਮਦਨ ਜ਼ਰੂਰੀ ਹੈ। ਜਿਹਦੇ ਕੋਲ 15 ਲੱਖ ਦੀ ਆਮਦਨ, ਉਹਦੇ ਬੱਚੇ ਦਾ ਵੀਜ਼ਾ ਲੱਗ ਜਾਂਦਾ।
ਜੀ।
ਸਾਡੇ ਇੱਥੇ ਰਿਟਰਨ ਹੁੰਦੀ ਹੈ ਨਿੱਲ ਦੀ, ਤੇ ਨਿੱਲ ਦੀਆਂ ਰਿਟਰਨ ਵਾਲਿਆਂ ਦੇ ਅਕਸਰ ਵੀਜ਼ਾ ਰਿਫਿਊਜ਼ ਹੁੰਦੇ ਆ।
ਜੀ। ਜੀ।
ਇਹ ਗਰੀਬ ਬੰਦੇ ਵਾਸਤੇ ਨਹੀਂ ਹੈਗਾ।
ਠੀਕ ਹੈ ਸਰ।
ਮਰਸੀਡੀਜ਼ ਗੱਡੀ ਹਰ ਕੋਈ ਲੈਣ ਨਹੀਂ ਜਾ ਸਕਦਾ, ਤੇ ਆਸਟ੍ਰੇਲੀਆ ਵੀ ਹੁਣ ਹਰ ਕੋਈ ਨਹੀਂ ਜਾ ਸਕਦਾ, ਜਿੰਨਾ ਮਰਜ਼ੀ ਲਾਇਕ ਹੋਵੇ।
ਜੀ।
ਜਦੋਂ ਤੱਕ ਮਾਪੇ ਕੋਲ ਪੈਸੇ ਨਹੀਂ ਹੈਗਾ, ਫਿਰ ਇਹ ਵੀਜ਼ਾ ਨਹੀਂ ਲੱਗਣਾ।
ਜੀ। ਠੀਕ ਹੈ ਸਰ। ਸਰ, ਜਿਹੜੇ ਬੱਚੇ ਆਸਟ੍ਰੇਲੀਆ ਸਟੱਡੀ ਵੀਜ਼ਾ 'ਤੇ ਚਲੇ ਜਾਂਦੇ ਨੇ, ਲਾਸਟ ਸਮੈਸਟਰ ਹੁੰਦਾ ਉਹਨਾਂ ਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਸਰ?
ਜੀ। ਜਿਹੜੇ ਵੀ ਲੋਕ ਆਸਟ੍ਰੇਲੀਆ ਚਲੇ ਗਏ, ਜੇ ਉੱਥੇ ਜਾ ਕੇ ਤੁਸੀਂ ਕਾਲਜ ਯੂਨੀਵਰਸਿਟੀ ਚੇਂਜ ਕਰ ਲਿਆ, ਕਦੀ ਜ਼ਿੰਦਗੀ 'ਚ PR ਨਹੀਂ ਹੋਣੀ।
ਜੀ। ਠੀਕ ਹੈ ਸਰ।
ਨਿਆਣੇ ਹੁੰਦੇ ਆ, ਸਮਝ ਨਹੀਂ ਹੁੰਦੀ, ਮਾਪੇ ਇੱਧਰ ਬੈਠਾ ਉਹਨੂੰ ਸਮਝ ਨਹੀਂ, ਜਿਹੜਾ ਰਿਸ਼ਤੇਦਾਰ ਭੈਣ ਭਰਾ ਉੱਥੇ, ਉਹ ਕਹਿੰਦਾ ਮੇਰੇ ਕੋਲ ਡਰਾਈਵਰੀ ਕਰਦਾ ਕਰੀ ਜਾਵੇ, ਮੇਰੇ ਭਾਂਡੇ ਮਾਂਜਦਾ ਮਾਂਜੀ ਜੇ, ਮੈਂ ਕੀ ਲੈਣਾ ਦੇਣਾ।
ਜੀ।
ਗੁੰਮਰਾਹ ਹੁੰਦਾ ਬੱਚਾ। ਇੱਕ ਬੱਚੇ ਦੇ ਕੋਲ ਟਰਸਟ ਕਰਨ ਨੂੰ ਸਿਰਫ ਉਹਦਾ ਏਜੰਟ ਹੁੰਦਾ। ਜੇ ਬੱਚਾ ਇੰਡੀਆ ਤੋਂ ਭੇਜਣ ਵਾਲੇ ਏਜੰਟ ਤੇ ਵਿਸ਼ਵਾਸ ਰੱਖੇ, ਫਿਰ ਉਹਦੀ PR ਹੋਣੀ ਹੈ।
ਠੀਕ ਹੈ ਜੀ।
ਕਿਉਂਕਿ ਜਿਹੜੇ ਏਜੰਟ ਨੇ ਤੁਹਾਨੂੰ ਭੇਜਿਆ, ਉਹਨੇ ਪੈਸੇ ਲੈ ਲਏ ਤੁਹਾਡੇ ਕੋਲ, ਉਹਦਾ ਕੰਮ ਸੀ। ਤੁਹਾਨੂੰ ਕਿਤੇ ਨਾ ਕਿਤੇ ਉਸ ਏਜੰਟ ਤੇ ਵਿਸ਼ਵਾਸ ਹੈ, ਤੁਸੀਂ ਤਾਂ ਹੀ ਫਾਈਲ ਲਾਈ ਹੈ ਉੱਥੋਂ। ਜਿਹੜੇ ਵੀ ਏਜੰਟ ਦੇ ਥਰੂ ਗਏ ਹੋ, ਜੋ ਵੀ ਆਸਟ੍ਰੇਲੀਆ ਜਾ ਕੇ ਕਰਨਾ, ਉਸ ਏਜੰਟ ਨੂੰ ਪੁੱਛ ਕੇ ਕਰਿਓ ਕਿ ਉਹਨੇ ਤੁਹਾਡੀ ਫਾਈਲ ਲਾਈ ਹੈ।
ਠੀਕ ਹੈ।
ਉਹਨੂੰ ਪਤਾ ਤੁਹਾਡੀ ਫਾਈਲ 'ਚ ਕਾਗਜ਼ ਕੀ ਲੱਗੇ। ਜੇ ਤੁਸੀਂ ਬਾਰ-ਬਾਰ ਏਜੰਟ ਚੇਂਜ ਕਰੋਗੇ, ਫਿਰ ਕੁਝ ਨਹੀਂ ਹੋਣਾ।
ਠੀਕ ਹੈ ਜੀ।
ਕਾਲਜ ਚੇਂਜ ਕੀਤਾ, ਫਿਰ ਵਾਪਸ ਆਉਣਾ ਪੈਣਾ, ਕਦੀ PR ਨਹੀਂ ਹੋਣੀ।
ਸਰ, ਜਿਹੜੀ ਸਟੂਡੈਂਟਸ ਦੀ PR file reject ਹੋ ਚੁੱਕੀ ਹੈ, ਕੀ ਕਰਨ ਸਰ ਉਹ? ਕੀ ਰਸਤਾ ਉਹਨਾਂ ਲਈ?
ਦੇਖੋ, ਬਹੁਤ ਸਾਰੇ ਬੱਚੇ ਨੇ ਜਿਹੜਾ ਨੇ ਗਲਤੀਆਂ ਕੀਤੀਆਂ ਹੁੰਦੀਆਂ। ਜਿਹਦੇ ਕੋਲ ਵੀ ਆਸਟ੍ਰੇਲੀਆ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਹੈ, ਜਿਹਨੇ ਫਾਈਲ ਰਿਜੈਕਟ ਕਰਾ ਲਈ ਹੈ, ਉਹ ਜਿੰਨੀ ਜਲਦੀ ਹੁੰਦਾ ਕੋਈ ਹੋਰ ਵੀਜ਼ਾ ਅਪਲਾਈ ਕਰ ਲਵੇ। ਕਿਉਂਕਿ ਇੱਕ ਵਾਰੀ ਆਸਟ੍ਰੇਲੀਆ ਦਾ ਰਿਫਿਊਜ਼ਲ ਹੈ, ਉਸੇ ਗੱਲ ਦੇ ਉੱਤੇ ਬਾਰ-ਬਾਰ ਰਿਫਿਊਜ਼ ਹੋਣਾ।
ਠੀਕ ਹੈ ਸਰ।
ਜੇ ਤਾਂ ਤੁਸੀਂ ਗਲਤ ਨਹੀਂ ਹੈਗੇ, ਫਿਰ ਤਾਂ ਰਿਫਿਊਜ਼ਲ ਤੋਂ ਬਾਅਦ ਵੀਜ਼ਾ ਮਿਲ ਜੂਗਾ। ਜੇ ਤੁਸੀਂ ਜਾਣ ਬੂਝ ਕੇ ਜਾਲੀ ਕਾਗਜ਼ ਲਾਏ ਆ, ਫਿਰ ਵੀਜ਼ਾ ਨਹੀਂ ਮਿਲਦਾ ਕਦੀ ਵੀ। ਬਹੁਤ ਵਾਰੀ ਹੁੰਦਾ, ਅਸੀਂ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ੇ ਲੈ ਲੈਂਦੇ ਹਾਂ। ਜਦੋਂ ਕਿਸੇ ਦਾ ਸਟੱਡੀ ਵੀਜ਼ਾ ਰਿਫਿਊਜ਼ ਹੈ, ਕੋਈ ਰਿਜੈਕਸ਼ਨ ਹੋਈ ਦੀ ਹੈ, ਸਾਨੂੰ ਪਹਿਲਾਂ ਉਹਦੀ ਤਹਿ ਤੱਕ ਜਾਣਾ ਪੈਂਦਾ ਕਿ ਜਿਹਦੀ ਅਸੀਂ ਸਪੋਰਟ ਕਰਨ ਲੱਗੇ ਹਾਂ, ਕੀ ਇਹ ਸਹੀ ਹੈ। ਜੇ ਤਾਂ ਸਟੂਡੈਂਟ ਕਹਿੰਦਾ ਜੀ ਮੇਰੇ ਕੋਲ ਪੈਸੇ ਨਹੀਂ ਸੀ, ਮੈਂ ਏਜੰਟ ਨੂੰ ਪੈਸੇ ਦੇ ਕੇ ਫੰਡ ਸ਼ੋਅ ਕਰਾਏ ਆ, ਤੇ ਫਿਰ ਉਹ ਵੀਜ਼ਾ ਨਹੀਂ ਲੱਗਣਾ ਦੁਬਾਰਾ।
ਠੀਕ ਹੈ ਸਰ।
ਜੇ ਉਹ ਕਹਿੰਦਾ ਜੀ ਮੈਂ ਐਜੂਕੇਸ਼ਨ ਲੋਨ ਕਰਾਇਆ ਸੀ, ਮੇਰਾ ਫਿਰ ਵੀ ਰਿਫਿਊਜ਼ ਕਰਤਾ ਐਮਬੈਸੀ ਨੇ, ਫਿਰ ਅਸੀਂ ਦੁਬਾਰਾ ਅਪਲਾਈ ਕਰ ਸਕਦੇ ਹਾਂ।
ਠੀਕ ਹੈ ਸਰ।
ਜਦੋਂ ਜਾਲੀ ਕਾਗਜ਼ ਤੁਸੀਂ ਆਲਰੇਡੀ ਐਮਬੈਸੀ ਨੂੰ ਦੇ ਚੁੱਕੇ ਹੋ, ਫਿਰ ਕੁਝ ਨਹੀਂ ਹੋਣਾ।
ਠੀਕ ਹੈ ਸਰ।
ਇਮਾਨਦਾਰੀ ਦਾ ਸੌਦਾ ਇਮਾਨਦਾਰ ਲੋਕਾਂ ਵਾਸਤੇ।
ਸਰ, ਜਿਵੇਂ ਇਧਰੋਂ ਬੱਚਾ ਸਟੂਡੈਂਟ ਵੀਜ਼ਾ ਤੇ ਜਾਂਦਾ, ਸਟੱਡੀ ਵੀਜ਼ਾ ਤੇ ਚਲਿਆ ਜਾਂਦਾ, ਇਧਰੋਂ ਕੋਰਸ ਸਰ ਕੋਈ ਹੋਰ ਲੈ ਕੇ ਜਾਂਦਾ ਤੇ ਉਧਰ ਜਾ ਕੇ ਚੇਂਜ ਕਰ ਲੈਂਦਾ, ਫਿਰ PR ਲੈਣ 'ਚ ਪ੍ਰੋਬਲਮ ਆਉਂਦੀ ਹੈ ਸਰ?
ਨਹੀਂ ਆਉਂਦੀ ਨਹੀਂ, PR ਕਦੇ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਹੁਣ ਵਾਪਸ ਲੱਗੇ ਭੇਜਣ, ਉਹਨੇ ਚੁੱਕਣੇ ਸ਼ੁਰੂ ਕਰਤੇ ਜੀ।
ਠੀਕ ਹੈ ਜੀ।
ਹੁੰਦਾ ਕੀ ਹੈ, ਤੁਸੀਂ ਇੱਥੋਂ ਵੀਜ਼ਾ ਲਿਆ, ਤੁਹਾਨੂੰ ਵੀਜ਼ਾ ਮਿਲਿਆ, ਤੁਹਾਨੂੰ ਵੀਜ਼ਾ ਪ੍ਰਿਜ਼ਮ ਦੇ ਵਿੱਚੋਂ ਮਿਲਿਆ, ਤੁਹਾਨੂੰ ਐਮਬੈਸੀ ਨੇ ਜਿਹੜਾ ਵੀਜ਼ਾ ਦਿੱਤਾ ਆਪਣੇ ਸੌਫਟਵੇਅਰ ਚੋਂ ਦਿੱਤਾ। ਉਸ ਸੌਫਟਵੇਅਰ ਚੋਂ ਵੀਜ਼ਾ ਮਿਲਿਆ, ਨਾਲ ਉੱਥੇ ਯੂਨੀਵਰਸਿਟੀ ਦਾ ਕਾਲਜ ਲੱਗਾ ਸੀ ਜਿਹਨੇ ਤੁਹਾਨੂੰ ਸਪਾਂਸਰ ਕੀਤਾ, ਤੁਸੀਂ ਵੀਜ਼ਾ ਲੈ ਲਿਆ। ਹੁਣ ਤੁਹਾਡੇ ਵੀਜ਼ੇ ਤੇ ਲਿਖਿਆ ਕਿ ਤੁਸੀਂ ਇਹ ਕਾਲਜ ਦੇ ਵਿੱਚ ਬੀ ਕੁਆਲੀਫਿਕੇਸ਼ਨ ਲੈਣ ਚੱਲੇ ਹੋ। ਤੁਸੀਂ ਉੱਥੇ ਜਾ ਕੇ ਵੀਜ਼ਾ ਨਹੀਂ ਚੇਂਜ ਕਰਦੇ, ਤੁਸੀਂ ਕਾਲਜ ਚੇਂਜ ਕਰਦੇ ਹੋ। ਜਿਹੜੇ ਵੀਜ਼ਾ ਦੁਬਾਰਾ ਅਪਲਾਈ ਕਰਦੇ ਹੋ, ਉਹਦਾ ਤੇ ਵੀਜ਼ਾ ਰਿਫਿਊਜ਼ ਹੋ ਜਾਂਦਾ। ਇਸ ਕਰਕੇ ਕੋਈ ਵੀ ਬੰਦਾ ਉੱਥੇ ਜਾ ਕੇ ਵੀਜ਼ਾ ਚੇਂਜ ਨਹੀਂ ਕਰਦਾ, ਕਾਲਜ ਚੇਂਜ ਕਰ ਲੈਂਦਾ। ਉਹ ਜਿੰਨੀ ਦੇਰ ਦਾ ਵੀਜ਼ਾ ਹੁੰਦਾ ਉਨੀ ਦੇਰ ਰਹੀ ਜਾਂਦਾ। ਜਿੱਦਣ ਵੀਜ਼ਾ ਖਤਮ ਹੋਇਆ, ਉਹ ਦੁਬਾਰਾ ਅਪਲਾਈ ਕਰਦਾ, ਉਹਨੂੰ ਵੀਜ਼ਾ ਮਿਲਦਾ ਹੀ ਨਹੀਂ। 100% ਰਿਫਿਊਜ਼ਲ ਹੈ ਇਸ ਟਾਈਮ।
ਠੀਕ ਹੈ ਸਰ।
ਜਿੰਨੇ ਵੀ ਬੰਦੇ ਆਸਟ੍ਰੇਲੀਆ ਬੈਠੇ ਨੇ, ਜਿਨ੍ਹਾਂ ਨੇ ਕਾਲਜ ਚੇਂਜ ਕੀਤੇ ਆ, ਵੀਜ਼ਾ ਖਤਮ ਹੋਇਆ, ਉਹਨਾਂ ਨੇ ਦੁਬਾਰਾ ਵੀਜ਼ਾ ਅਪਲਾਈ ਕੀਤਾ, ਉਹਨਾਂ ਨੂੰ ਵਾਪਸ ਆਉਣਾ ਪੈਂਦਾ।
ਠੀਕ ਹੈ ਸਰ।
ਕਿਸੇ ਨੂੰ ਵੀ ਉੱਥੇ ਰਹਿਣ ਦੀ ਪਰਮਿਸ਼ਨ ਨਹੀਂ ਹੈਗੀ।
ਜੀ ਸਰ, ਛੋਟੀਆਂ ਕੰਪਨੀਆਂ ਸਪਾਂਸਰ ਕਰਦੀਆਂ ਨੇ?
482 ਦੀ ਸਪਾਂਸਰਸ਼ਿਪ ਹੁੰਦੀ ਹੈ। ਜਿਹੜਾ ਵੀ ਬੱਚਾ ਇੱਥੋਂ ਪੜ੍ਹਨ ਲਈ ਗਿਆ, ਉਹਨੂੰ ਪਾਰਟ ਟਾਈਮ ਕੰਮ ਕਰਨਾ ਅਲਾਊਡ ਹੈ। ਅਸੀਂ ਅਕਸਰ ਬੱਚਿਆਂ ਨੂੰ ਕਹਿੰਦੇ, ਜਿਹੜੀ ਫੀਲਡ ਦੀ ਤੇਰੀ ਪੜ੍ਹਾਈ ਹੈ ਨਾ, ਉਸੇ ਫੀਲਡ 'ਚ ਨੌਕਰੀ ਕਰਨੀ, ਥੋੜੇ ਪੈਸੇ ਨੌਕਰੀ ਕਰ ਲੈ, ਚਾਹੇ ਕੰਪਨੀ ਛੋਟੀ ਹੈ। ਜੇ ਮਾਲਕ ਤੇਰਾ ਤੈਨੂੰ ਨੌਕਰੀ ਦੇ ਰਿਹਾ, ਤਨਖਾਹ ਤੇਰੀ ਥੋੜੀ ਵੀ ਹੈ, ਰੈਗੂਲਰ ਕੰਮ ਕੀਤਾ, ਫਿਰ ਛੋਟੀ ਕੰਪਨੀ 'ਚ ਵੀ PR ਹੋ ਜਾਂਦੀ ਹੈ। ਕੋਈ ਜ਼ਰੂਰੀ ਨਹੀਂ ਕਿ ਤੁਸੀਂ ਬਹੁਤ ਵੱਡੀ ਕੰਪਨੀ 'ਚ PR ਲੈਣੀ ਹੈ।
ਸਰ, ਇੱਧਰੋਂ ਬੱਚੇ ਜਾਂਦੇ ਆ, ਉੱਧਰ ਜਾ ਕੇ ਸਰ ਕੰਮ ਦੇ ਪਿੱਛੇ ਪੈ ਜਾਂਦੇ ਆ, ਉਹਨਾਂ ਨੂੰ ਹੁੰਦਾ ਕਿ ਅਸੀਂ ਪੈਸਾ ਕਮਾ ਲਈਏ ਵੱਧ ਤੋਂ ਵੱਧ, ਵੱਧ ਤੋਂ ਵੱਧ ਘੰਟੇ ਕੰਮ ਕਰਦੇ ਆ ਸਰ, ਉਹਨਾਂ ਲਈ PR ਆਸਾਨ ਹੁੰਦੀ ਹੈ?
PR ਹੁੰਦੀ ਨਹੀਂ ਉਹਨਾਂ ਦੀ। ਫਿਰ ਜਨਾਨੀਆਂ ਲੱਭਦੇ ਫਿਰਦੇ PR ਵਾਲੀਆਂ।
ਠੀਕ ਹੈ ਜੀ।
ਫਿਰ ਸਪਾਂਸਰਸ਼ਿਪਾਂ ਲੱਭਦੇ ਨੇ।
ਠੀਕ ਹੈ ਸਰ।
PR ਉਹਦੀ ਹੋਣੀ ਜਿਹੜਾ ਪੜ੍ਹਾਈ ਖਤਮ ਕਰੂਗਾ।
PR ਦਾ ਖਰਚ ਕਿੰਨਾ ਕੁ ਆ ਜਾਂਦਾ ਸਰ?
ਜੇ ਤਾਂ ਇਮਾਨਦਾਰੀ ਨਾਲ ਲੈਂਦੇ ਹੋ, ਫਿਰ ਜਿਹੜੀ ਤੁਸੀਂ ਤਨਖਾਹ ਲਈ ਹੈ, ਤੁਹਾਨੂੰ ਹੋ ਸਕਦਾ ਕੋਈ ਤਨਖਾਹ ਘੱਟ ਦੇ ਦੇਵੇ। ਕਿਤੇ $50 ਸੈਲਰੀ ਚੱਲਦੀ ਹੋਵੇ, ਤੁਹਾਨੂੰ ਹੋ ਸਕਦਾ ਕੋਈ 40 ਦੇ ਦੇਵੇ। ਤੁਸੀਂ ਘੱਟ ਪੈਸਿਆਂ ਦੇ ਵੀ ਕੰਮ ਕਰੋਗੇ, ਤੁਹਾਡੀ PR ਹੋ ਜਾਏਗੀ, ਫ੍ਰੀ 'ਚ ਹੋ ਜਾਏਗੀ। ਜੇ ਪੈਸੇ ਦੇ ਕੇ ਲੈਂਦੇ ਹੋ, ਕੋਈ $50,000 ਮੰਗਦਾ, ਕੋਈ ਲੱਖ ਡਾਲਰ ਮੰਗਦਾ। ਪੈਸੇ ਦੇ ਕੇ ਜਿਹੜੀ PR ਲਈ, ਉਹ ਕੈਂਸਲ ਵੀ ਹੋ ਜਾਣੀ ਕੱਲ੍ਹ ਨੂੰ।
ਠੀਕ ਹੈ ਸਰ।
ਸੋ ਇਹ ਸਮਝਣਾ ਪਏਗਾ, ਇਹਨਾਂ ਦੇਵਤਿਆਂ ਦੇ ਮੁਲਕ ਨੇ, ਇਹਨਾਂ ਦੇ ਵਿੱਚ ਕੁਝ ਵੀ ਪੁੱਠਾ ਨਹੀਂ ਚੱਲਣਾ।
ਠੀਕ ਹੈ ਸਰ।
ਜੇ ਤੁਸੀਂ ਸੱਚੇ ਸੁੱਚੇ ਹੋ, ਫਿਰ ਤਾਂ 100% PR ਹੋਣੀ ਹੈ। ਜੇ ਤੁਸੀਂ ਇੱਕ ਕ੍ਰਿਮੀਨਲ ਹੋ, ਤੁਹਾਡੇ ਦਿਮਾਗ ਦੇ ਵਿੱਚ ਕੁਝ ਗਲਤ ਹੈ, ਤੁਸੀਂ ਚੋਰੀ ਚਕਾਰੀ ਕੀਤੀ ਹੈ, ਤੁਸੀਂ ਕੰਮ ਜਿੰਨਾ ਮਿਲਿਆ ਤੁਹਾਨੂੰ ਉਹ ਤੋਂ ਵੱਧ ਕੰਮ ਕੀਤਾ ਟਾਈਮ ਤੋਂ, ਕਾਨੂੰਨ ਤੋੜੇ ਆ, ਫਿਰ ਵਾਪਸ ਆਉਣਾ ਪੈਣਾ ਉੱਥੋਂ। ਕਿਉਂਕਿ ਅੱਜ ਜਿੰਨੇ ਵੀ ਡਿਸੀਜਨ ਹੈ, ਸਾਰੀ ਚੀਜ਼ਾਂ ਕੰਪਿਊਟਰ ਕਰਦਾ ਪਿਆ। ਬੰਦੇ ਕੋਲ ਤਾਂ ਗਲਤੀ ਹੋ ਸਕਦੀ ਹੈ, ਕੰਪਿਊਟਰ ਕੋਲ ਥੋੜੀ ਗਲਤੀ ਹੋ ਜਾਏਗੀ।
ਬਿਲਕੁਲ ਸਰ।
ਚੋਰ ਫੜਨ ਲਈ ਕੈਮਰਾ ਲਾਇਆ। ਹੁਣ ਜੇ ਬੰਦਾ ਲਾਊਗਾ, ਬੰਦਾ ਤਾਂ ਸੋ ਜਾਊਗਾ, ਕੈਮਰਾ ਕਿੱਥੋਂ ਸੋ ਜਾਊਗਾ? ਕੈਮਰੇ 'ਚ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਬਿਲਕੁਲ ਸਰ।
ਜਦੋਂ ਤੁਸੀਂ ਆਸਟ੍ਰੇਲੀਆ ਉਤਰ ਗਏ, ਤੁਸੀਂ ਕੈਮਰੇ ਦੀ ਨਿਗਾਹ 'ਚੋਂ ਹਰ ਪਾਸੇ ਹੋ। ਤੁਸੀਂ ਅੱਜ ਨਹੀਂ ਫੜੇ ਜਾਓਗੇ, ਕੱਲ੍ਹ ਫੜੇ ਜਾਓ, ਕੱਲ੍ਹ ਨਹੀਂ ਪਰਸੋਂ ਫੜੇ ਜਾਓਗੇ। ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲਓ ਕਾਲਜਾਂ ਦੇ ਨਾਲ, ਯੂਨੀਵਰਸਿਟੀਆਂ ਨਾਲ, ਏਜੰਟਾਂ ਨਾਲ, ਡੀਲਰਾਂ ਨਾਲ। ਜਿਹੜੇ ਏਜੰਟ ਤੋਂ ਤੁਸੀਂ ਫਾਈਲ ਲਾਈ ਨਾ ਜੀ, ਉਹ ਏਜੰਟ ਨੇ ਹਜ਼ਾਰਾਂ ਹੀ ਫਾਈਲਾਂ ਹੋਰ ਲਾਈਆਂ। ਜਿੱਦਣ ਉਸ ਏਜੰਟ ਦਾ ਕੋਈ ਫਰਾਡ ਫੜਿਆ ਗਿਆ ਨਾ, ਉਹ ਦਿਨ ਫਾਈਲ ਤੁਹਾਡੀ ਵੀ ਖੁੱਲਣੀ ਹੈ। ਹੁਣ 800 ਸਟੂਡੈਂਟ ਫੜੇ ਗਏ। ਇੱਕ ਕਾਲਜ ਹੈ ਪਰਥ ਦੇ ਵਿੱਚ, ਉਸ ਕਾਲਜ ਨੇ ਨਕਲੀ ਸਰਟੀਫਿਕੇਟ ਵੰਡੇ, ਪੜ੍ਹਾਇਆ ਨਹੀਂ ਨਿਆਣਿਆਂ ਨੂੰ।
ਠੀਕ ਹੈ ਸਰ।
ਉਹਦਾ ਇੱਕ ਸਰਟੀਫਿਕੇਟ ਫੜਿਆ ਗਿਆ, ਡਿਪਾਰਟਮੈਂਟ ਨੇ ਫੜ ਲਿਆ, ਪ੍ਰੂਫ ਹੋ ਗਿਆ ਕਿ ਹਾਂਜੀ ਇਹ ਨਕਲੀ ਇਸ਼ੂ ਕੀਤਾ, ਬੱਚਾ ਪੜ੍ਹਿਆ ਨਹੀਂ। ਉਸ ਕਾਲਜ ਨੇ 800 ਸਰਟੀਫਿਕੇਟ ਇਸ਼ੂ ਕੀਤੇ ਹੋਏ ਸੀ। ਉਹਨਾਂ ਨੇ 800 ਦੇ 800 ਬੰਦੇ ਫੜਾ ਲਏ, 800 ਦੇ 800 ਨੂੰ ਦੰਡ ਦੇ ਦਿੱਤਾ। ਸੋ ਜੇ ਤੁਸੀਂ ਮਾੜੇ ਬੰਦੇ ਦੇ ਨਾਲ ਖੜੇ ਵੀ ਹੋ ਨਾ ਜੀ, ਫਿਰ ਵੀ ਉਹਦਾ ਖਾਮਿਆਜ਼ਾ ਭੁਗਤਣਾ ਪੈਣਾ। ਸੋ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਚੰਗੇ ਲੋਕਾਂ ਨਾਲ ਰਹੋ, ਚੰਗੇ ਲੋਕਾਂ ਨਾਲ ਵਪਾਰ ਕਰੋ। ਮਾੜੇ ਬੰਦੇ ਨਾਲ ਵਪਾਰ ਕਰੋਗੇ, ਮਾੜੇ ਬੰਦੇ ਕੋਲ ਨੌਕਰੀ ਕਰੋਗੇ, ਮਾੜੇ ਬੰਦੇ ਕੋਲ ਸਪਾਂਸਰਸ਼ਿਪ ਲੈ ਲਓਗੇ, ਮਾੜੇ ਕਾਲਜ ਪੜ੍ਹੋਗੇ, ਇੱਕ ਨਾ ਇੱਕ ਦਿਨ ਵਾਪਸ ਆਉਣਾ ਪੈਣਾ।
ਠੀਕ ਹੈ ਸਰ। ਸਰ, SOP reject ਹੋਣ ਦੇ ਕਾਰਨ ਕੀ ਰਹਿੰਦੇ ਨੇ?
ਏਜੰਟ ਬਣਾ ਦਿੰਦਾ ਜੀ, ਝੂਠ ਮਾਰੀ ਜਾਂਦੇ ਲੋਕੀ, ਝੂਠ ਹੀ ਦੱਸੀ ਜਾਂਦੇ ਜੀ ਮੈਂ ਤਾਂ ਬੜਾ ਇੱਥੇ ਫੰਨੇ ਖਾਂ ਜੀ, ਕਾਗਜ਼ ਹੈ ਕੋਈ ਨਹੀਂ। ਆਸਟ੍ਰੇਲੀਆ ਪੜ੍ਹਨ ਜਾਣਾ ਨਾ ਜੀ, ਉਹਦੇ ਚ SOP ਦੇ ਵਿੱਚ ਲਿਖਣਾ ਪੈਣਾ ਤੁਹਾਡਾ ਮਾਂ ਪਿਓ ਕਰਦਾ ਕੀ। 2 ਕਿੱਲੇ ਤੁਹਾਡੇ ਕੋਲ ਪੈਲੀ ਹੈ, ਤੁਸੀਂ 20 ਕਿੱਲੇ ਲਿਖਤੀ, ਕਾਗਜ਼ ਮੰਗੇ, ਕਾਗਜ਼ ਨਹੀਂ ਤੁਹਾਡੇ ਕੋਲ, ਨਕਲੀ ਬਣਾ ਕੇ ਦੇ ਦਿੱਤੇ, ਨਿਕਲ ਗਈ SOP ਹੋ ਗਈ।
ਠੀਕ ਹੈ ਸਰ।
ਵੀਜ਼ਾ ਲੱਗ ਗਿਆ, ਪਹੁੰਚ ਗਏ ਤੁਸੀਂ ਉੱਥੇ, ਹੋ ਗਈ PR।
ਕਿਤੇ 10 ਸਾਲਾਂ ਬਾਅਦ ਐਮਬੈਸੀ ਨੂੰ ਸ਼ੱਕ ਪੈ ਗਿਆ, ਕਿਸੇ ਨੇ ਦੱਸਤਾ, ਯਾਰ ਇਹ ਤਾਂ ਨਕਲੀ ਕਾਗਜ਼ ਲਾ ਗਿਆ ਸੀ। ਫਿਰ ਵਾਪਸੀ ਹੋਣੀ ਹੈ।
ਠੀਕ ਹੈ ਸਰ।
ਇੱਕ ਝੂਠ ਮਾਰਿਆ, ਸਾਰੀ ਜ਼ਿੰਦਗੀ ਝੂਠ ਤੇ ਖੜੀ ਹੋਣੀ ਹੈ। ਅਸੀਂ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਲੈ ਦਿਆਂਗੇ। ਮੈਂ ਬਗੈਰ ਫੰਡਾਂ ਦੇ ਵੀ ਵੀਜ਼ਾ ਲੈ ਦੂੰਗਾ।
ਠੀਕ ਹੈ ਸਰ।
ਮੈਂ ਥੋੜੇ ਪੈਸੇ ਨਾਲ ਵੀ ਲਾ ਦੂੰਗਾ। ਅਸੀਂ 5 ਲੱਖ ਰੁਪਏ 'ਚ ਇੱਕ ਵੀਜ਼ਾ ਸ਼ੁਰੂ ਕੀਤਾ। ਇੱਕ TNE visa ਹੁੰਦਾ, ਜਿਹਦੇ ਵਿੱਚ ਤੁਸੀਂ ਪਹਿਲਾਂ ਇੱਕ ਸਾਲ ਇੰਡੀਆ 'ਚ ਪੜ੍ਹਨਾ ਹੁੰਦਾ। ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਨ੍ਹਾਂ ਨੇ ਇੰਡੀਆ 'ਚ ਕੈਂਪਸ ਖੋਲ੍ਹਦੇ, ਉਹ 'ਚ ਕਰਟਿਨ ਯੂਨੀਵਰਸਿਟੀ ਹੈ, ਮਰਡਕ ਯੂਨੀਵਰਸਿਟੀ ਹੈ, ਵੁਲਨਗੋਂਗ ਯੂਨੀਵਰਸਿਟੀ ਹੈ। ਆਸਟ੍ਰੇਲੀਆ ਦੀਆਂ ਯੂਨੀਵਰਸਿਟੀਆਂ ਨੇ ਭਾਰਤ 'ਚ ਕੈਂਪਸ ਖੋਲ੍ਹਤੇ।
ਠੀਕ ਹੈ ਜੀ।
ਤੁਸੀਂ ਸਾਲ ਉਹ 'ਚ ਪੜ੍ਹ ਲਓ, 5 ਲੱਖ ਰੁਪਏ ਦੀ ਸਮੈਸਟਰ ਦੀ ਫੀਸ ਹੈ। ਦੋ ਸਮੈਸਟਰ ਪੜ੍ਹ ਕੇ ਫਿਰ ਚੱਲ ਜਿਓ ਅਗਲੇ ਸਾਲ। ਕੋਈ ਫੰਡ ਨਹੀਂ ਸ਼ੋਅ ਕਰਨਾ। ਹਰ ਚੀਜ਼ ਦਾ ਹੱਲ ਹੈਗਾ। ਕੀ ਤੁਸੀਂ ਸਾਲ ਰੁਕਣ ਲਈ ਤਿਆਰ ਜੇ? ਤੇ ਬੰਦੇ ਨੂੰ ਕਹੋ, ਭਾਜੀ ਰਿਫਿਊਜ਼ ਹੋਇਆ ਤੇਰਾ, ਦੁਬਾਰਾ ਅਪਲਾਈ ਕਰ ਦੇਣਾ। ਕਹਿੰਦਾ ਨਾ, ਐਮਬੈਸੀ ਫੀਸ ਮੈਂ ਲਾਣੀ, ਤੂੰ ਵੀ ਲਾ।
ਬਿਲਕੁਲ ਸਰ।
ਬਾਹਰ ਤੁਸੀਂ ਜਾਣਾ, ਮੈਂ ਥੋੜ੍ਹੀ ਜਾਣਾ। ਮੈਨੂੰ ਕਾਗਜ਼ ਅਸਲੀ ਦਿਓ, ਮੈਂ ਵੀਜ਼ਾ ਲਵਾ ਦਿੰਦਾ।
ਠੀਕ ਹੈ ਸਰ। GT ਦੇ ਵਿੱਚ ਕੀ ਕੀ ਦਿਖਾਉਣਾ ਚਾਹੀਦਾ ਸਰ?
ਮਾਂ ਪਿਓ ਦੀ ਇਨਕਮ ਟੈਕਸ ਦੀਆਂ ਰਿਟਰਨਾਂ, ਜੇ ਫਾਰਮ, ਜਮ੍ਹਾਂਬੰਦੀਆਂ ਜ਼ਮੀਨ ਦੀਆਂ, ਕਰੰਟ ਅਕਾਊਂਟ ਦੀ ਸਟੇਟਮੈਂਟ। ਬਹੁਤ ਸਾਰੇ ਲੋਕ ਜਿਨ੍ਹਾਂ ਦੇ ਮਾਂ ਪਿਓ ਵਪਾਰ ਕਰਦੇ ਨੇ, ਤੁਸੀਂ ਕਹਿ ਦਿੰਦੇ ਜੀ ਸਾਡੀ ਤਾਂ ਜੀ 10 ਲੱਖ ਰੁਪਇਆ ਆਮਦਨ ਹੈ। ਤੁਸੀਂ ਰਿਟਰਨ ਵੀ ਭਰਤੀ। 7 ਲੱਖ ਦੀ ਰਿਟਰਨ ਤੱਕ ਕੋਈ ਟੈਕਸ ਨਹੀਂ ਹੈਗਾ ਅੱਜ ਦੀ ਡੇਟ 'ਚ। ਹੁਣ ਤੁਸੀਂ ਲਿਖ ਕੇ ਦੇਤਾ ਡਿਪਾਰਟਮੈਂਟ ਨੂੰ ਮੇਰੀ 7 ਲੱਖ ਰੁਪਇਆ ਆਮਦਨ ਹੈ।
ਠੀਕ ਹੈ ਸਰ।
ਅਗਲੇ ਕਹਿੰਦੇ ਲਿਆ ਬੈਂਕ ਦੀ ਸਟੇਟਮੈਂਟ ਲਿਆ। ਜੇ ਤੁਹਾਨੂੰ 7 ਲੱਖ ਰੁਪਇਆ ਆਮਦਨ ਹੈ ਤਾਂ 7 ਲੱਖ ਆਮਦਨ ਬੈਂਕ 'ਚ ਦਿਖਾਣੀ ਪੈਣੀ ਹੈ। ਬੈਂਕ 'ਚ ਤਾਂ ਪੈਸੇ ਜਮ੍ਹਾਂ ਹੀ ਨਹੀਂ ਹੋਏ ਕਦੀ ਵੀ। ਤੇ ਫਿਰ ਉਹ ਝੂਠ ਮਾਰਿਆ ਤੁਸੀਂ। ਉਹ ਜਿਹੜੀ ਝੂਠ ਦੀ ITR, ਉਹਦੇ ਸਿਰ ਤੇ ਵੀਜ਼ਾ ਨਹੀਂ ਲੱਗਣਾ। GT ਦੇ ਵਿੱਚ ਖਾਲੀ ਇਨਕਮ ਨਾਲ ਕਾਗਜ਼ ਨਹੀਂ ਚੱਲਣਾ, ਉਹਦੇ ਪ੍ਰੂਫ ਦੇਣੇ ਪੈਣੇ ਆ ਪੈਸਾ ਆਇਆ ਕਿੱਥੋਂ ਹੈ। 7 ਲੱਖ ਦੀ ਰਿਟਰਨ ਤਾਂ ਮੰਗਤੇ ਦੀ ਵੀ ਹੋਊਗੀ। ਕੋਈ ਰੇਹੜੀ ਲਾਉਂਦਾ, ਉਹ ਵੀ 7 ਲੱਖ ਦੀ ਭਰ ਦੂਗਾ। ਉਹਨਾਂ ਨੇ ਤੁਹਾਡੇ ਕੋਲ ਐਵੀਡੈਂਸ ਮੰਗਣੇ ਆ। ਕੱਲ੍ਹ ਨੂੰ ਸਰਕਾਰ ਪਾਲਿਸੀ ਬਣਾ ਦਿੰਦੀ ਜੀ 50 ਲੱਖ ਰੁਪਏ ਦੀ ITR ਤੱਕ ਹੈ ਨਹੀਂ ਟੈਕਸ ਦਾ। ਹੁਣ ਐਗਰੀਕਲਚਰ, ਉਹ 'ਚ ਟੈਕਸ ਨਹੀਂ ਹੈਗਾ। ਤੁਸੀਂ ਕਹਿ ਦੋਗੇ ਸਵੇਰੇ ਰਿਟਰਨ ਭਰ ਦਿਓ 50 ਲੱਖ ਰੁਪਏ ਦੀ ਕਿ ਆਹ ਲਓ ਮੇਰੀ 50 ਲੱਖ ਰੁਪਏ ਆਮਦਨ ਹੈ। ਅਗਲੇ ਕਹਿੰਦਾ ਦਿਖਾ, ਜ਼ਮੀਨ ਦਿਖਾ।
ਬਿਲਕੁਲ ਸਰ।
ਕਿੱਥੋਂ ਆ 50 ਲੱਖ? ਕਿਹੜੇ ਆੜ੍ਹਤੀਏ ਨੇ ਦਿੱਤਾ? ਖਾਤਾ ਦਿਖਾ, ਕਿਹੜੇ ਖਾਤੇ 'ਚ ਆਇਆ ਸੀ। ਤੁਸੀਂ ਜਦੋਂ ਭਾਰਤ ਸਰਕਾਰ ਨੂੰ ਕਹਿ ਰਹੇ ਹੋ ਮੇਰੀ 7 ਲੱਖ ਆਮਦਨ ਹੈ, ਤਾਂ ਭਾਰਤ ਸਰਕਾਰ ਨਹੀਂ ਪੁੱਛੂਗੀ ਦਿਖਾ ਕਿਹੜੇ ਬੈਂਕ 'ਚ ਪਏ ਪੈਸੇ, 7 ਲੱਖ ਗਿਆ ਕਿੱਥੇ?
ਬਿਲਕੁਲ ਸਰ।
ਉਹ ਤਾਂ ਝੂਠ ਮਾਰਿਆ ਤੁਸੀਂ। ਉਸ ਝੂਠ ਦੀ ITR ਦੇ ਬੇਸ ਤੇ ਵੀਜ਼ਾ ਨਹੀਂ ਲੱਗਣਾ। ਇਨਕਮ ਟੈਕਸ ਦੀ ਰਿਟਰਨ, ਇਨਕਮ ਆਮਦਨ ਦਾ ਪ੍ਰੂਫ, GT ਉਹ ਮੰਨੀ ਜਾਣੀ ਜਿਹੜੇ ਪੈਸੇ ਬੈਂਕ 'ਚ ਆਏ ਆ। ਟਰੰਕ 'ਚ ਥੋੜ੍ਹੀ ਰੱਖਿਆ ਹੁੰਦਾ ਸੀ ਘਰ 7 ਲੱਖ ਰੁਪਈਆ। ਦੁਨੀਆ ਡਿਜੀਟਲ ਹੋ ਚੁੱਕੀ ਹੈ, ਇੱਥੇ ਪੈਸੇ ਚੁੱਕ ਕੇ ਲਿਜਾਣਾ ਹੀ ਔਖੇ ਹੈ। ਜਿੰਨੇ ਦੀ ਵੀ ਇਨਕਮ ਟੈਕਸ ਦੀ ਰਿਟਰਨ ਹੈ, ਓਨੇ ਪੈਸੇ ਖਾਤੇ 'ਚ ਬੋਲਦੇ ਪਏ। ਤੁਸੀਂ ਕਹਿੰਦੇ ਜੀ ਸਾਡੀ ਦੁਕਾਨ ਹੈ, ਦੁਕਾਨ 'ਚ ਖਾਤਾ ਹੀ ਨਹੀਂ, ਦੁਕਾਨ ਦੇ ਨਾਂ ਦਾ ਖਾਤਾ ਹੀ ਨਹੀਂ, ਕਾਹਦੀ ਦੁਕਾਨ ਹੋਈ ਫਿਰ? ਸਮਝਣਾ ਪਏਗਾ, ਕਾਗਜ਼ਾਂ ਨੂੰ ਵੀਜ਼ਾ ਮਿਲਦਾ ਪਿਆ ਤੇ ਕਾਗਜ਼ਾਂ 'ਚ ਪ੍ਰੂਵ ਕਰਨਾ ਪੈਣਾ ਤੁਸੀਂ ਸਹੀ ਜੇ। ਹਰ ਚੀਜ਼ ਦਾ ਹੱਲ ਹੈ ਕਿ ਚੰਗੇ ਏਜੰਟ ਕੋਲ ਜਾਓ, ਤੁਹਾਨੂੰ ਰਾਹ ਪਾਊਗਾ।
Sir, Australia study visa apply ਕੀਤਾ, ਰਿਫਿਊਜ਼ਲ ਆ ਗਈ, ਗਲਤੀ ਕਿਹਦੀ ਹੈ ਸਰ, ਕੋਰਸ ਦੀ ਹੈ ਜਾਂ ਏਜੰਟ ਦੀ ਹੈ?
ਗਲਤੀ ਮਾਪੇ ਦੀ, ਜਿਹਨੇ ਜੰਮਿਆ ਤੁਹਾਨੂੰ, ਜਿਹਨੇ ਤੁਹਾਨੂੰ ਸੰਸਕਾਰ ਨਹੀਂ ਦਿੱਤੇ, ਜਿਹਨੇ ਤੁਹਾਨੂੰ ਜਾਅਲੀ ਏਜੰਟ ਕੋਲ ਭੇਜਤਾ।
ਠੀਕ ਹੈ ਸਰ।
ਜਿਹਨੇ ਬਾਹਰ ਜਾਣਾ, 2 ਸਾਲ ਦੀ ਤਿਆਰੀ ਹੈ ਇਹ।
ਜੀ।
ਜਦੋਂ ਨਿਆਣਾ 10ਵੀਂ ਚ ਹੁੰਦਾ ਨਾ, ਮਾਂ ਪਿਓ ਨੂੰ ਚਾਹੀਦਾ ਕਿ ਉਹਦੀ ਉੱਦਾਂ ਦੇ ਫੰਡ ਬਣਾਈਏ, ਉੱਦਾਂ ਦੀ ਪੜ੍ਹਾਈ ਪੜ੍ਹਾਈਏ, ਉੱਦਾਂ ਦਾ ਆਈਲੈਟ ਕਰਾਈਏ। ਏਜੰਟ ਦਾ ਨੁਕਸ ਕਿੱਦਾਂ ਹੋ ਸਕਦਾ? ਏਜੰਟ ਨੇ ਥੋੜ੍ਹੀ ਜੰਮਿਆ ਏ।
ਜੀ।
ਬੱਚੇ ਦਾ ਨੁਕਸ ਕਿੱਥੋਂ ਹੋ ਸਕਦਾ? ਉਹ ਤਾਂ ਵਿਚਾਰਾ ਅਜੇ ਪੁੰਗਰਿਆ ਹੀ ਹੈ।
ਬਿਲਕੁਲ ਸਰ।
12ਵੀਂ ਕਲਾਸ ਕਰ ਲਈ ਬੱਚੇ ਨੇ, 17 18 ਸਾਲ ਦਾ ਜਵਾਕ, ਉਹਨੂੰ ਕੀ ਪਤਾ SOP ਕੀ ਹੁੰਦੀ ਹੈ।
ਜੀ।
ਏਜੰਟ ਦੇ ਵਿੱਚ ਤੁਸੀਂ ਨੁਕਸ ਕੱਢਤਾ, ਏਜੰਟ ਤਾਂ ਵਿਚਾਰਾ ਭੁੱਖਾ ਬੈਠਾ, ਉਹਦੇ ਕੋਲ ਰੋਟੀ ਹੀ ਨਹੀਂ ਖਾਣ ਨੂੰ।
ਬਿਲਕੁਲ ਜੀ।
ਅਗਲਾ ਕਹਿੰਦਾ ਫੋਨ ਆਇਆ, ਹੈਲੋ, ਹਾਂਜੀ ਆਸਟ੍ਰੇਲੀਆ ਜਾਣਾ, ਹਾਂਜੀ ਹਾਂਜੀ ਭੇਜਦੇ ਹਾਂ, ਆਜੋ ਆਜੋ ਭਾਜੀ, ਆਜੋ ਆਜੋ, ਹਾਂਜੀ ਜੀ ਅਸੀਂ ਭੇਜਦੇ ਹਾਂ, ਆਜੋ ਆਜੋ।
ਜੀ।
ਲਿਆਓ ਜੀ 10,000 ਰੁਪਏ ਦੋ, 20,000 ਰੁਪਏ ਦੋ। ਏਜੰਟ ਨੇ ਸ਼ਾਮ ਨੂੰ ਘਰ ਰੋਟੀ ਲੈ ਕੇ ਜਾਣੀ ਹੈ ਆਪਣੇ ਨਿਆਣਿਆਂ ਲਈ, ਉਹਨੇ ਝੂਠ ਮਾਰਨਾ, ਉਹਦਾ ਕੰਮ ਹੈ। ਗਲਤ ਕੌਣ ਹੈ? ਗਲਤ ਮਾਪੇ ਹੈ, ਜਿਹੜਾ ਲਾਲਚ ਦੇ ਵਿੱਚ ਬਾਹਰ ਭੇਜਦਾ ਵਾ ਕਿ ਜਾਈਂ ਉੱਥੇ ਜਾ ਕੇ ਦਿਹਾੜੀ ਲਾਈ, ਜਾਈਂ ਵੇ ਜਾਈਂ, ਜਾ ਕੇ ਦਿਹਾੜੀ ਲਾਈ, ਸਾਨੂੰ ਵੀ ਬੁਲਾਈ।
ਜੀ। ਜੀ।
ਉਸ ਸੋਚ ਨਾਲ ਹੁਣ ਵੀਜ਼ੇ ਨਹੀਂ ਲੱਗਣੇ।
ਜੀ।
ਜਿਹਦਾ ਬੱਚਾ 10ਵੀਂ 'ਚ ਹੈ, ਉਹਨੂੰ ਹੁਣ ਤਿਆਰੀ ਕਰਨੀ ਪਏਗੀ ਕਿ ਅਸੀਂ 2 ਸਾਲ ਬਾਅਦ ਜਵਾਕ ਭੇਜਣਾ, 2 ਸਾਲ ਪੁਰਾਣੀ ਤਿਆਰੀ ਦਿਖਾਣੀ ਪੈਣੀ ਹੈ।
ਜੀ।
ਰਾਤੋਂ ਰਾਤ ਨਹੀਂ ਹੈਗਾ ਕਿ ਰਾਤ ਨੂੰ ਆਪਾਂ ਫਿਲਮ ਦੇਖੀ ਤਾਂ ਸਵੇਰ ਨੂੰ ਆਪਾਂ ਚਲੇ ਗਏ ਜੀ, ਹਾਂਜੀ ਅਸੀਂ ਵੀ ਦੇਖ ਕੇ ਆਣੀ।
ਜੀ। ਫੇਕ ਫੰਡ ਦਿਖਾਉਣ ਨਾਲ ਸਰ ਆਸਟ੍ਰੇਲੀਆ ਦਾ ਵੀਜ਼ਾ ਆ ਜਾਂਦਾ?
ਆਂਦਾ ਸੀ, ਕਰੋਨਾ ਤੋਂ ਪਹਿਲਾਂ ਤੱਕ ਆ ਜਾਂਦਾ ਸੀ।
ਜੀ।
ਹੁਣ ਹਰ ਚੀਜ਼ ਡਿਜੀਟਲ ਹੈ।
ਜੀ।
ਤੁਸੀਂ ਕਿਸੇ ਬੈਂਕ ਦੀ ਮੋਗਾ ਬ੍ਰਾਂਚ ਦੇ ਫੰਡ ਲਾਤੇ, ਏਜੰਟ ਨੇ ਪੈਸੇ ਲੈ ਕੇ ਲਵਾਤੇ, ਉਹ ਸਾਰੇ ਪੰਜਾਬ ਨੇ ਹੀ ਉੱਥੋਂ ਫੰਡ ਖਰੀਦੇ ਆ।
ਜੀ। ਜੀ। ਜੀ।
ਜੇ ਕਿਸੇ ਦੁਕਾਨ ਤੋਂ ਚੰਗੇ ਅੰਬ ਦਾ ਜੂਸ ਮਿਲਦਾ ਨਾ ਜੀ, ਕੋਈ ਅਚਾਰ ਬਣਾਉਂਦਾ ਅੱਛਾ ਪੰਜਾਬ 'ਚ ਤਾਂ ਮਸ਼ਹੂਰ ਹੈ ਕਿ ਉਹ ਅਚਾਰ ਹੀ ਬਣਾਉਂਦਾ, ਫਿਰ ਪੂਰਾ ਪੰਜਾਬ ਉੱਥੋਂ ਹੀ ਅਚਾਰ ਲੈਣ ਜਾਂਦਾ।
ਜੀ। ਜੀ।
ਹੁਣ ਜਿਹੜੀ ਫੰਡਾਂ ਵਾਲੀ ਦੁਕਾਨ ਹੈ ਨਾ ਜੀ, ਫੰਡ ਦਾ ਜਿਹੜਾ ਕੰਮ ਕਰਦੇ, ਉਹ ਸਾਰੇ ਇੱਕੋ ਜਗ੍ਹਾ ਤੋਂ ਹੀ ਕੰਮ ਕਰਦੇ ਆ।
ਜੀ।
ਉਹ ਜਦੋਂ ਰਿਫਿਊਜ਼ਲ ਆਉਂਦੀ, ਫਿਰ ਸਾਰਿਆਂ ਦੀ ਆਉਂਦੀ ਹੈ।
ਜੀ।
ਨਕਲੀ ਫੰਡ ਸ਼ੋਅ ਕਰਨ ਨਾਲ ਬੈਨ ਲੱਗਦਾ, 5 ਸਾਲ ਦਾ ਬੈਨ ਲੱਗਦਾ।
ਜੀ। ਜੀ।
ਇੱਕ ਕੰਟਰੀ ਦਾ ਨਹੀਂ ਲੱਗਦਾ, ਸਾਰੀਆਂ ਕੰਟਰੀਆਂ ਦਾ ਲੱਗਦਾ।
ਠੀਕ ਹੈ ਸਰ।
ਤੇ ਜਿਹਦੇ ਕੋਲ ਫੰਡ ਨਹੀਂ ਹੈਗੇ, ਉਹ ਲੋਨ ਕਰਾ ਲਓ, ਐਜੂਕੇਸ਼ਨ ਲੋਨ ਦੇ ਦਿੰਦੀ ਭਾਰਤ ਸਰਕਾਰ, ਕਰੋੜ ਰੁਪਏ ਤੱਕ ਦਾ ਲੋਨ ਮਿਲ ਜਾਂਦਾ ਜੇ ਚੰਗੇ ਨੰਬਰ ਹੈਗੇ।
ਜੀ। ਜੀ। ਜੀ।
ਹਰ ਕਾਲਜ ਯੂਨੀਵਰਸਿਟੀ ਨੂੰ ਨਹੀਂ ਮਿਲਦਾ, ਕੁਝ ਚੁਣਿੰਦਾ ਕਾਲਜ ਯੂਨੀਵਰਸਿਟੀਆਂ ਦੇ ਵੀਜ਼ੇ ਆ ਜਾਂਦੇ।
ਜੀ।
ਸੋ ਜਿਹਨੂੰ ਵੀ ਫੰਡ ਦੀ ਸਮੱਸਿਆ, ਉਹ ਆਪਣੇ ਸਰਕਾਰੀ ਬੈਂਕ 'ਚ ਜਾਓ, ਪੁੱਛੋ ਜੀ ਭਾਰਤ ਸਰਕਾਰ ਦੀ ਕਿਹੜੀ ਸਕੀਮ ਆਈ ਨਵੀਂ।
ਜੀ। ਠੀਕ ਹੈ। ਜੀ।
ਨਹੀਂ ਜਾਣਾ ਚਾਹੁੰਦੇ, ਸਾਡੇ ਕੋਲ ਆ ਜਾਓ, ਸਾਡੇ ਕੋਲ ਬਥੇਰੇ ਬੈਂਕ ਮੈਨੇਜਰ, ਤੁਹਾਨੂੰ ਗੱਲ ਕਰਾ ਦਾਂਗੇ, ਦੱਸ ਦਿਆਂਗੇ ਕਿਹਦਾ ਕੀ ਪੂਰਾ ਹੋ ਸਕਦਾ।
ਜੀ। ਠੀਕ ਹੈ ਸਰ। ਸਰ, ਆਇਲਸ ਦੇ ਵਿੱਚੋਂ 6 ਬੈਂਡ ਹੈਗੇ ਆ।
ਜੀ।
ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਦੀ ਪੋਸੀਬਿਲਿਟੀ ਹੈਗੀ ਹੈ?
ਨਹੀਂ ਮਿਲਣੀ, 6.5 ਬੈਂਡ 'ਤੇ ਮਿਲਣੀ ਐਡਮਿਸ਼ਨ।
ਜੀ ਜੀ।
6 ਬੈਂਡ 'ਤੇ ਕਾਲਜ 'ਚ ਮਿਲਣੀ।
ਜੀ। ITR 12 lakh ਤੋਂ ਘੱਟ ਹੈ ਸਰ।
ਹਾਂਜੀ।
ਵੀਜ਼ਾ ਪੋਸੀਬਲ ਹੈ?
ਚਾਂਸ ਬਹੁਤ ਘੱਟ ਨੇ।
ਜੇ ਆਪਣੇ ਕੋਲ ਸਿਰਫ ਪ੍ਰੂਫ ਹੀ ਹੋਣ ਤਾਂ?
ਖਾਲੀ ਪ੍ਰੂਫ ਨਾਲ ਨਹੀਂ ਹੋਣਾ, ਨਾਲ ਤੁਹਾਨੂੰ ਲਾਣੇ ਪੈਣੇ। ਕਿਰਾਇਆ ਜਿੱਥੋਂ ਆਉਂਦਾ ਉਹਦੇ ਕਾਗਜ਼ ਲਾ ਦਿਓ, ਗੱਡੀਆਂ ਦੀ RC ਦੀ ਕਾਪੀਆਂ ਲਾ ਦਿਓ, ਟਰੈਕਟਰ ਦੇ ਲਾ ਦਿਓ, ਜਮ੍ਹਾਂਬੰਦੀ ਲਾ ਦਿਓ, ਆੜ੍ਹਤੀਏ ਕੋਲ ਲਿਖਾ ਕੇ ਲਾ ਦਿਓ।
ਜੀ। ਠੀਕ ਹੈ ਸਰ, thank you sir.
ਜੀ, ਧੰਨਵਾਦ ਜੀ ਤੁਹਾਡਾ।
ਜੀ, ਤਾਂ ਦੋਸਤੋ, ਹੋ ਸਕਦਾ ਤੁਹਾਡੇ ਅੱਜ ਦੇ ਇਸ ਪੋਡਕਾਸਟ ਨਾਲ ਕਾਫੀ ਜ਼ਿਆਦਾ ਡਾਊਟ ਕਲੀਅਰ ਹੋ ਗਏ ਹੋਣਗੇ। ਤਾਂ ਜਿਨ੍ਹਾਂ ਨੇ ਵੀ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਤਾਂ ਕੰਟੈਕਟ ਕਰੋ Vinay Hari office Mohali. Thank you.